ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਥਰਮਲ ਪਲਾਂਟ ਰੂਪਨਗਰ ਨੂੰ ਪੰਜ ਕਰੋੜ ਦਾ ਜੁਰਮਾਨਾ ਜਿਹੜਾ ਲਗਾਇਆ ਗਿਆ, ਉਹਦੇ ਵਿੱਚ ਸਭ ਤੋਂ ਪਹਿਲਾਂ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੂੰ ਮੈਂ ਵਧਾਈ ਦਿੰਦਾ, ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਆਪਣਾ ਕੰਮ ਕੀਤਾ ਤੇ ਇਹ ਜੁਰਮਾਨਾ ਲਗਾਇਆ। ਕਿਉਂਕਿ ਇਹ ਜੋ ਸ਼ਿਕਾਇਤ ਹੈ ਉਹ ਮੇਰੇ ਵੱਲੋਂ ਸੀਗੀ। ਮੇਰਾ ਨਾਮ ਜਗਦੀਪ ਸਿੰਘ ਥਲੀ ਹੈ ਤੇ ਗੱਲ ਇੰਜ ਹੋਈ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸ਼ਾਮ ਨੂੰ, ਅਠਾਰਾਂ ਜਨਵਰੀ ਦੀ ਗੱਲ ਹੈ, ਜਦੋਂ ਮੈਂ ਗੱਡੀ ਧੁਆ ਕੇ ਘਰ ਖੜ੍ਹੀ ਕੀਤੀ ਤਾਂ ਸਵੇਰੇ ਜਦੋਂ ਦੇਖਿਆ ਤਾਂ ਗੱਡੀ ਦੇ ਉੱਤੇ ਇੰਨੀ ਜ਼ਿਆਦਾ ਸੁਆਹ ਸੀ ਤੇ ਉਹਦੀ ਮੈਂ ਵੀਡੀਓ ਕੀਤੀ। ਫਿਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਧਿਆਨ ਦੇ ਵਿੱਚ ਮਾਮਲਾ ਆਇਆ, ਉਹ ਵਿਜ਼ਿਟ ਕਰਕੇ ਗਏ, ਘਰ ਵੀ ਆ ਕੇ ਗਏ। ਉਸ ਤੋਂ ਬਾਅਦ ਇਲਾਕੇ ਦੇ ਵਿੱਚ ਜਾ ਕੇ ਆਏ ਥਾਂ ਥਾਂ ਦੇ ਉੱਤੇ ਤੇ ਉਹ ਸਮੱਸਿਆ ਉਹਨਾਂ ਨੇ ਦੇਖੀ ਤੇ ਉਹ ਮੈਨੂੰ ਉਦੋਂ ਹੀ ਕਹਿ ਦਿੱਤਾ ਸੀ ਸਮੱਸਿਆ ਬਹੁਤ ਜ਼ਿਆਦਾ ਹੈ ਤੇ ਇਹਦਾ ਅਸੀਂ ਜਲਦੀ ਉਹਨਾਂ ਨੂੰ ਰੋਕਥਾਮ ਕਰਨ ਲਈ ਵੀ ਕਹਿੰਦੇ ਆ ਤੇ ਜੁਰਮਾਨਾ ਵੀ ਲਗਾਊਗੇ, ਤੇ ਉਹ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਹੈ। ਤੇ ਹੁਣ ਅਕਸਰ ਇਹ ਵੀ ਕਿਹਾ ਜਾਂਦਾ ਵੀ ਯਾਰ ਤੁਸੀਂ ਕਿਉਂ ਥਰਮਲ ਤੋਂ ਇੰਨਾ ਰੁਜ਼ਗਾਰ ਮਿਲ ਰਿਹਾ ਹੈ, ਵੀ ਕਿਉਂ ਇਸ ਤਰ੍ਹਾਂ ਦੀਆਂ ਕਰਦੇ ਆ, ਕਈ ਲੋਕ ਸਾਡੇ ਉੱਤੇ ਵੀ ਸਵਾਲ ਖੜ੍ਹੇ ਕਰਦੇ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਕਿਸੇ ਜਿੱਥੇ ਰੁਜ਼ਗਾਰ ਮਿਲਦਾ ਉਹ welcome ਉਹਨਾਂ ਕੰਪਨੀਆਂ ਨੂੰ, ਪਰ ਜੇ ਰੁਜ਼ਗਾਰ ਦੇ ਨਾਲ ਨਾਲ ਤੁਸੀਂ ਬਿਮਾਰੀਆਂ ਵੰਡ ਦੋਗੇ, ਰੁਜ਼ਗਾਰ ਤਾਂ ਸਾਡੇ ਜਿਹੜੇ ਇਲਾਕੇ ਦੇ ਲੋਕਲ ਲੋਕ ਨੇ ਉਹਨਾਂ ਨੂੰ ਤਾਂ ਰੁਜ਼ਗਾਰ ਨਹੀਂ ਹੈ ਥਰਮਲ ਦੇ ਵਿੱਚ, ਜਾਂ ਇੱਕ ਹੋਰ ਇੱਥੇ ਸੀਮਿੰਟ ਫੈਕਟਰੀ ਹੈਗੀ ਨੇੜੇ, ਉਹਦੇ ਵਿੱਚ ਜਾਂ ਤਾਂ ਹਿਮਾਚਲ ਵਾਲੇ ਆ ਜਾਂ ਯੂਪੀ ਵਾਲੇ ਆ ਜਾਂ ਬਿਹਾਰ ਵਾਲੇ ਆ। ਮੈਂ ਨਹੀਂ ਕਹਿੰਦਾ ਦੂਜੀਆਂ ਸਟੇਟਾਂ ਨੂੰ ਵੀ ਤੁਸੀਂ ਆਪਾਂ ਇਹ ਰੁਜ਼ਗਾਰ ਕਿੱਤਾ ਕਰਨ ਆਉਂਦੇ ਆ ਆਪਣਾ, ਇਹਨਾਂ ਨੂੰ ਨਹੀਂ ਕਰਨ ਦੇਣਾ ਚਾਹੀਦਾ, ਪਰ ਪਹਿਲਾਂ ਆਪਣਿਆਂ ਨੂੰ ਤਾਂ ਦੇ ਲਓ। ਤੇ ਆਪਣੇ ਵਾਲਿਆਂ ਨੂੰ ਤੁਸੀਂ ਬਿਮਾਰੀਆਂ ਵੰਡੀ ਜਾਂਦੇ ਹੋ। ਅਸੀਂ ਉੱਥੇ ਸਾਡੇ ਜਿਹੜੇ ਜੰਮਦੇ ਬੱਚੇ ਆ ਦੋ ਦੋ ਸਾਲ ਦੇ, ਇੱਕ ਇੱਕ ਸਾਲ ਦੇ, ਉਹ ਬਿਮਾਰੀਆਂ ਨਾਲ ਪੀੜਤ ਨੇ। ਤੇ ਜਿਹੜੇ ਵੱਡੇ ਲੈਵਲ ਦੇ ਅਫਸਰ ਹੈ ਉਹ ਯੂਪੀ ਤੋਂ ਲੱਗਿਆ ਹੋਇਆ, ਕੋਈ ਬਿਹਾਰ ਤੋਂ ਲੱਗਿਆ ਹੋਇਆ ਜੀ। ਜਦੋਂ ਬਾਹਰਲੇ ਸੂਬਿਆਂ ਨੇ ਦੇ ਅਫਸਰ ਲਗਾਉਣੇ ਆ, ਫਿਰ ਉਹਨਾਂ ਨੇ ਕਿਵੇਂ ਚਿੰਤਾ ਕਰ ਲੈਣੀ? ਉਹਨਾਂ ਨੂੰ ਪਤਾ ਵੀ ਅਸੀਂ ਰਿਟਾਇਰਮੈਂਟ ਤੋਂ ਬਾਅਦ ਇੱਥੇ ਰਹਿਣਾ ਹੀ ਨਹੀਂ ਤੇ ਸਾਨੂੰ ਬਿਮਾਰੀਆਂ ਵੰਡ ਕੇ ਜਾ ਰਹੇ ਨੇ। ਸੋ ਮੈਂ ਇਸ ਗੱਲ ਦੀ ਵਧਾਈ ਦਿੰਦਾ ਵੀ ਇਹ ਪੰਜ ਕਰੋੜ ਦਾ ਜਿਹੜਾ ਜੁਰਮਾਨਾ ਹੋਇਆ ਇਹ ਬਿਲਕੁਲ ਹੋਣਾ ਚਾਹੀਦਾ ਸੀ। ਪਰ ਇਹ ਪੰਜ ਕਰੋੜ ਦਾ ਜੁਰਮਾਨਾ ਤਾਂ ਵਧਾਈ ਦੇ ਪਾਤਰ ਹੈ ਜੇ ਹੁਣ ਥਰਮਲ ਦੇ ਉੱਤੇ ਸ਼ਿਕੰਜਾ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਆਪ ਹੁਦਰੀਆਂ ਸੀਗੀਆਂ, ਲਾਪਰਵਾਹੀਆਂ, ਲੋਕਾਂ ਨੂੰ ਇਹ ਪ੍ਰਦੂਸ਼ਣ ਵੰਡਣਾ, ਜੇ ਉਹ ਹਟਣਗੇ। ਅਮਾਊਂਟ ਤਾਂ ਪੰਜ ਰੁਪਏ ਦੇ ਜੁਰਮਾਨੇ ਨਾਲ ਵੀ ਜੇ ਕੋਈ ਸੁਧਰ ਜਾਵੇ ਤਾਂ ਵਧਾਈ, ਨਹੀਂ ਤਾਂ ਫਿਰ ਦੁਹਾਈ ਉਹ ਹੁੰਦੀ ਹੈ ਜੀ। ਚਾਹੇ ਉਹ ਸੌ ਕਰੋੜ ਦਾ ਹੋਵੇ, ਫਿਰ ਤਾਂ ਇਹ ਸਮਝਾਂਗੇ ਵੀ ਇੱਕ ਵਿਭਾਗ ਨੇ ਦੂਜੇ ਵਿਭਾਗ ਤੋਂ ਜੀ ਪੈਸੇ ਲੈ ਲਏ, ਇੱਕ ਵਿਭਾਗ ਦੇ ਸਰਕਾਰ ਦੇ ਇੱਕ ਵਿਭਾਗ ਤੋਂ ਦੂਜੇ ਵਿਭਾਗ ਨੂੰ ਆਮਦਨ ਹੋ ਗਈ ਜੀ, ਫਿਰ ਤਾਂ ਇਹੀ ਸਮਝਾਂਗੇ। ਪਰ ਜੇਕਰ ਇਹਦਾ ਕੋਈ ਹੱਲ ਪੱਕੇ ਤੌਰ ਤੇ ਹੋ ਜਾਂਦਾ ਤਾਂ ਫਿਰ ਇਹਦੇ ਵਿੱਚ ਵਧਾਈ ਦਿੰਦੇ ਆ। ਪਰ ਜੇ ਹੱਲ ਹਜੇ ਵੀ ਉਹ ਉਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਕੋਲੇ ਦੀ ਸਪਲਾਈ ਵੀ ਚਲੋ ਬੰਦ ਕੀਤੀ ਗਈ ਹੈ, ਥਰਮਲ ਪਲਾਂਟ ਨੂੰ ਵੀ ਇਹਦੇ ਬੰਦ ਕੀਤਾ ਗਿਆ, ਪਰ ਜੇਕਰ ਅਸੀਂ ਨਹੀਂ ਕਹਿੰਦੇ ਵੀ ਇਹਦਾ ਹੱਲ ਹੀ ਬੰਦ ਕਰਨਾ ਹੋਵੇ, ਜੋ ਉੱਥੇ ਇੰਸਟਰੂਮੈਂਟ ਲੱਗਣੇ ਚਾਹੀਦੇ ਆ ਉਹ ਲਗਵਾਉਣ, ਉਹ ਜੋ ਫਲਾਈ ਐਸ਼ ਦਾ ਮੁੱਦਾ ਹੈ ਉਹ ਉਹਦਾ ਹੱਲ ਕਰਨ, ਤਾਂ ਜੋ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋ ਸਕੇ ਤੇ ਜਿਹੜੇ ਲੋਕ ਰੁਜ਼ਗਾਰ ਕਰ ਰਹੇ ਆ ਉਹਨਾਂ ਦੀ ਰੋਜ਼ੀ ਰੋਟੀ ਵੀ ਉਸੇ ਤਰ੍ਹਾਂ ਚੱਲਦੀ ਰਹੇ। ਤੇ ਮੈਂ ਇਹ ਵੀ ਜ਼ਰੂਰ ਕਹੂੰਗਾ ਵੀ ਜਦੋਂ ਵੀ ਭਰਤੀ ਆਉਂਦੀ ਆ ਤਾਂ ਲੋਕਲ ਲੋਕ ਜਿਹੜੇ ਪੰਜ ਦਸ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਤੁਹਾਡੀ ਇਸ ਚੀਜ਼ ਨੂੰ ਭੁਗਤ ਰਹੇ ਨੇ, ਬਿਮਾਰੀਆਂ ਦੀ ਦੇ ਵਿੱਚ ਗ੍ਰਸਤ ਹੋ ਰਹੇ ਨੇ, ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਵੀ ਦਿੱਤੀ ਜਾਵੇ। ਇਹ ਵੀ ਸਾਡੇ ਨਾਲ ਬੇਨਤੀ ਜ਼ਰੂਰ ਹੈ। ਤੇ ਇਸ ਮਾਮਲੇ ਦੇ ਵਿੱਚ ਜੋ ਇਹ ਕਾਰਵਾਈ ਹੋਈ ਹੈ ਉਸ ਦੇ ਲਈ ਜ਼ਰੂਰ ਵਿਭਾਗ ਜਿਹੜਾ ਹੈ ਪੋਲਿਊਸ਼ਨ ਕੰਟਰੋਲ ਬੋਰਡ ਵਧਾਈ ਦਾ ਪਾਤਰ ਹੈ।
ਵਕੀਲ ਸਾਹਿਬ, ਕੀ ਲੱਗਦਾ ਵੀ ਅੰਦਰ ਜਿਹੜੀ ਮੁਲਾਕਾਤ ਹੋਈ ਹੈ ਬੈਰਕ ਨੂੰ ਲੈ ਕੇ, ਕੀ ਸੁਰੱਖਿਆ ਜਿਹੜੇ ਮ- ਆ ਰਹੇ ਨੇ, ਦਿੱਕਤ ਆ ਰਹੀ ਹੈ?
ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ, ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ, ਬਿਲਕੁਲ ਨਹੀਂ, ਸਿਕਿਉਰਿਟੀ ਰੀਜ਼ਨਸ ਨੇ। ਤੁਸੀਂ ਕੋਰਟਾਂ 'ਚ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ, ਪਰਦੇ ਲਾਉਣੇ ਪੈਂਦੇ ਨੇ ਤੇ ਕੋਰਟਾਂ ਕੋਰਟ ਜਿਹੜੀ ਹੈ ਉਹ ਫੋਰਟ੍ਰੈਸ ਬਣਾਈ ਜਾਂਦੀ ਹੈ, ਕੋਰਟ ਦੀ ਸਾਰੀ ਸੜਕਾਂ ਸੀਲ ਕਰ ਦਿੱਤੀਆਂ ਜਾਂਦੀਆਂ, ਹੋਰ ਕੋਈ ਕੰਮ ਨਹੀਂ ਕੀਤਾ ਜਾਣ ਦਿੰਦਾ ਉੱਥੇ। ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ, ਉਹਦਾ ਜਿਹੜੀ ਬੈਰਕ ਹੈ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕੋਮੋਡੇਸ਼ਨ ਦੀ ਕੋਈ ਤਕਲੀਫ ਨਹੀਂ ਹੈ।
ਬਿਲਕੁਲ
ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਕਰ ਚੁੱਕੇ ਸੀ, ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ, ਸਟੇਟਸ ਰਿਪੋਰਟ ਫਾਈਲ ਕਰਨ ਦਾ।
ਜੀ।
ਅੱਜ ਦੋਨੋਂ ਉਹਨਾਂ ਨੇ ਕੋਰਟ 'ਚ ਨਹੀਂ ਕੀਤੀ ਤੇ ਅਗਲੀ ਤਰੀਕ ਸਤਾਰਾਂ ਪੈ ਗਈ ਹੈ ਜੀ।
ਹੁਣ ਕੀ ਲੱਗਦਾ ਅੱਗੇ ਕੀ ਰਾਹ ਲੱਗਦਾ ਹੈ? ਉਹ
ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ। ਆਨਰੇਬਲ ਕੋਰਟ ਨੇ ਬਾਈ ਤਰੀਕ ਉਹਦਾ ਨੋਟਿਸ ਕਰ ਲਿਆ ਔਰ ਉਹ ਚੜ੍ਹਦੀ ਕਲਾ 'ਚ ਨੇ, ਇਹ ਬਿਲਕੁਲ ਠੀਕ ਨੇ, ਰੱਬ ਰੱਬ ਕਰ ਰਿਹਾ, ਆਪਦਾ ਨਾਮ ਜਪ ਰਹੇ ਨੇ, ਚੜ੍ਹਦੀ ਕਲਾ 'ਚ ਨੇ।
ਉਮੀਦ ਹੈ ਬੇਲ ਹੋ ਜਾਏਗੀ?
ਹਾਂਜੀ ਹਾਂਜੀ।
ਪਹਿਲਾਂ ਪਟਿਆਲਾ ਕ- ਕ- ਰੱਖੇ ਗਏ ਸੀ ਜੇਲ੍ਹ 'ਚ ਤੇ ਨਾਭਾ ਕਿਉਂ ਹੁਣ ਸ਼ਿਫਟ ਕੀਤਾ ਗਿਆ ਇਹਨੂੰ?
ਸਰ, ਸ਼ਿਫਟ ਨਹੀਂ ਕੀਤਾ, ਇਸ ਕੇਸ 'ਚ ਉਹਨਾਂ ਨੂੰ ਨਾਭਾ ਹੀ ਲੈ ਕੇ ਆਏ ਨੇ। ਹਾਈ ਕੋਰਟ 'ਚ ਪ੍ਰੋਟੈਕਸ਼ਨ ਜਿਹੜੀ ਇਹਨਾਂ ਸਿਕਿਉਰਿਟੀ ਵਿਡਰਾਅ ਕੀਤੀ ਸੀ, ਉਹ ਜਦ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ ਤੇ ਅੰਡਰ that insurance ਜਿਹੜੀ ਉਹਨਾਂ ਨੇ ਇੰਸ਼ੋਰੈਂਸ ਦਿੱਤੀ ਹੈ ਕੋਰਟ 'ਚ, ਉਹਨਾਂ ਨੇ ਕਿਹਾ ਜੀ ਨਾਭਾ 'ਚ ਉਹਨਾਂ ਕੋਲ ਫੈਸਿਲਿਟੀਜ਼ ਬੈਟਰ ਨੇ ਟੂ ਕੀਪ ਸਿਕਿਉਰ। ਆਰਡਰ ਇਸ ਕਰਕੇ ਲਿਆ ਨਾਭੇ ਦਾ ਕਿ ਉੱਥੇ ਫੈਸਿਲਿਟੀਜ਼ ਬੈਟਰ ਫॉर ਸਿਕਿਉਰਿਟੀ ਹੈ, ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ ਮੈਨੂਅਲ ਦੀ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ, ਇਸ ਕਰਕੇ ਅਸੀਂ ਉਹ ਜਿਹੜੀ ਪਟੀਸ਼ਨ ਫਾਈਲ ਕੀਤੀ ਹੈ।
ਸਰ, ਜੋ ਤੁਹਾਨੇ ਪਾਈ ਆ ਵੀ ਪਰਚਾ ਗਲਤ ਦਿੱਤਾ, ਉਹਦੀ ਡੇਟ ਮੰਨ ਲਓ ਹਾਈ ਕੋਰਟ ਚ ਕਦੋਂ ਦੀ ਆਈ?
ਸਰ, ਹਲੇ ਪਰਚਾ ਦਰਜ ਅਸੀਂ ਜਿਹੜੀ ਕੁਐਸ਼ਿੰਗ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਜੀ।
ਅੱਛਾ ਜੀ।
ਹਾਲ ਫਿਲਹਾਲ ਸਿਰਫ ਅੱਜ ਅਸੀਂ ਰੈਗੂਲਰ ਬੇਲ ਫਾਈਲ ਕੀਤੀ ਹੈ। ਅਸੀਂ ਰਿਮਾਂਡ ਆਰਡਰ ਚੈਲੰਜ ਕੀਤੇ, ਉਹ ਜੁਲਾਈ ਐਂਡ 'ਚ ਪਈ ਹੋਈ ਹੈ ਤੇ ਹੁਣ ਚੌਦਾਂ ਤਰੀਕ ਅੱਜ ਅਸੀਂ ਰੈਗੂਲਰ ਬੇਲ ਫਾਈਲ ਕਰਤੀ ਸੀ, ਉਹ ਬਾਈ ਤਰੀਕ ਲੱਗੀ।
ਅਗਰ ਸੀਸੀਟੀਵੀ ਰਾਹੀਂ ਕਿਸੇ ਕੈਦੀ ਦੀ ਨਿੱਜਤਾ ਬਾਹਰ ਦੇਖੀ ਜਾਂਦੀ ਹੈ, ਜੋ ਗੱਲਾਂ ਬਾਹਰ ਆ ਰਹੀਆਂ ਨੇ ਵੀ ਸਰਕਾਰ ਦੇਖ ਰਹੀ ਹੈ, ਕੀ ਲੱਗਦਾ ਵੀ ਸੁਤੰਤਰਤਾ ਦੇ ਅਧਿਕਾਰ ਦੀ ਜਿਹੜੀ ਉਲੰਘਣਾ ਹੈ?
ਨਹੀਂ, ਇਹ ਤਾਂ ਗ੍ਰੋਸ, ਪਰ ਇਹ ਗ੍ਰੋਸ ਵਾਇਲੇਸ਼ਨ ਹੈ, ਪਰ ਕੀ ਦੇਖ ਲਓਗੇ? ਬੰਦਾ ਜਿਹੜਾ ਪਾਠ ਪੂਜਾ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਹੀ ਕਰਦਾ ਰਹਿੰਦਾ, ਤੁਹਾਨੂੰ ਇਹ ਕੁਝ ਦੇਖੋ, ਹੋਰ ਦੇਖਣ ਨੂੰ ਤਾਂ ਕੁਝ ਵੀ ਨਹੀਂ।
ਲੋਕਾਂ ਨੂੰ ਦੇਖਣ ਨਹੀਂ ਦੇ ਰਹੇ, ਲੇਕਿਨ ਮੀਡੀਆ ਦੀ ਕਵਰੇਜ ਰੋਕ ਰਹੇ ਨੇ।
ਚਲੋ, ਉਹਨੂੰ ਉਹਨੂੰ ਰੋਜ਼ ਸ਼ਾਮ ਨੂੰ ਮਿਲ ਜਾਂਦੀ ਹੈ ਅਪਡੇਟ ਵਾਲੀ।
Thank you sir.
ਬਹੁਤ।